ਫਗਵਾੜਾ ਦੇ ਮਸ਼ਹੂਰ ਚਿਹੜੂ ਇਲਾਕੇ ਵਿੱਚ ਲੁੱਟਾਂ ਖੋਹਾਂ ਤੇ ਚੋਰੀਆਂ ਵਾਰਦਾਤਾਂ ਰੋਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਦੱਸ ਦਈਏ ਕਿ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਕਿ ਦੇਰ ਰਾਤ ਚੋਰਾਂ ਨੇ بارش ਦੌਰਾਨ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਤੇ ਘਰ ਵਿੱਚੋਂ ਲਗਭਗ 6 ਤੋਲੇ ਸੋਨਾ ਅਤੇ 1.5 ਲੱਖ ਦੀ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ ਮੌਕੇ ਤੇ ਪਿੰਡ ਦੇ ਮੋਹਤਵਰ ਅਤੇ ਪਿੰਡ ਚਿਹੜੂ ਦੇ ਸਰਪੰਚ ਸਰਦਾਰ ਸਰਵ ਸਿੰਘ ਤੇ ਉਹ ਵੀ ਪੁਜੀ ਦਿਖਾਉਂਦੇ ਹਾਂ ਇਸ ਚੋਰੀ ਦਾ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਤੋਂ ਹਰੀਸ਼ ਭੰਟਾਰੀ ਦੀ ਖਾਸ ਰਿਪੋਰਟ ਜੀ ਆਪਣਾ ਮੱਖਣ ਸਿੰਘ ਮੱਖਣ ਜੀ ਚੋਰੀ ਹੋਈ ਹੈ ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ ਮੈਨੂੰ ਮੈਂ 1.5 ਵਜੇ ਉੱਠਿਆ ਅੱਛਾ ਜੀ ਤੇ ਜਦੋਂ ਦੇਖਿਆ ਮੈਂ ਬਾਹਰ ਦਾ ਦਰਵਾਜ਼ਾ ਖੜਕਦਾ ਸੀ ਹਵਾ ਨਾਲ ਤੇ ਮੈਂ ਉਹ ਦੇਖ ਕੇ ਜਾ ਲਾ ਕੇ ਆਇਆ ਜਾਂ ਮੁੜ ਕੇ ਆਇਆ ਜਾਂ ਨਾਲ ਦਰਵਾਜ਼ਾ ਭੱਜਾ ਉਹ ਦੇਖ ਕੇ ਆ ਆਣ ਕੇ ਜਾਂ ਅੰਦਰ ਲਿਮਾਰੀ ਦੇ ਲੋਕ ਅਲੱਗ-ਅਲੱਗ ਤੋੜੇ ਅੱਛਾ ਆ ਬਰ ਬਾਰਿਸ਼ ਦਾ ਮਾਹੌਲ ਹੈ ਮੀਂਹ ਪੈ ਰਿਹਾ ਬਾਹਰ ਹਨੇਰੀ ਵੀ ਆ ਰਹੀ ਹੈਗੀ ਆ ਹਨੇਰੀ ਚਲਦੀ ਸੀ ਉਹਨਾਂ ਦਰਵਾਜਾ ਖੜ ਗਿਆ ਤਾਂ ਮੈਂ ਉੱਠ ਕੇ ਬਾਹਰ ਦਰਵਾਜਾ ਦੇਖਣ ਗਿਆ ਦਰਵਾਜਾ ਖੁੱਲਾ ਸੀ ਉਹ ਖੜਕਦਾ ਸੀ ਜਦੋਂ ਚੋਰੀ ਚ ਘਰ ਦੇ ਵਿੱਚੀ ਸੀ ਹਾਂ ਮੈਂ ਪਾਲੇ ਸਿਗੇ ਦੇ ਨਾਲ ਦੇ ਕਮਰੇ AC ਵਾਲੇ ਰੂਮ 'ਚ ਸੁੱਤੇ ਸੀ ਕਿਸੇ ਤੋਂ ਕੋਈ ਸ਼ੱਕ ਵਗੈਰ ਹੈਗੀ ਹੈ ਮੈਂ ਇਦਾਂ ਹੁਣ ਇਹ ਕਹਿ ਨਹੀਂ ਸਕਦਾ ਕੀ ਕੀ ਲੈ ਕੇ ਚੋਰ ਉਹ ਤਿੰਨਾਂ ਥੋੜਿਆਂ ਦਾ ਖੜਾ ਲੈ ਗਿਆ ਹੋਰ ਕਿੰਨੇ ਤੂੰਬਾ ਉਹ ਮੈਂ ਅਸੀਂ 1.5 ਤੋਂ 2 ਲੱਖ ਰੁਪਈਆ ਸੇ ਤੋਨਾ ਕਾਫੀ ਸੀ ਸੋਨਾ ਕਿੱਲੇ ਦਾ ਸੀ ਲੱਗ ਪੱਕਾ ਤੋਨਾ ਹੁਣ ਤਿੰਨ ਥੋੜਿਆਂ ਦਾ ਤਖੜਾ ਹੀ ਸੀ ਅੱਛਾ ਤਾਂ ਬਾਕੀ ਚੈਨਲ ਕੋਲੇ 4 4 ਟੋਲੇ ਹੋਰ ਹੋਣਗੇ ਸੋ ਕਿਸੇ ਭੇਤੀ ਦਾ ਭੇਤੀ ਦਾ ਕੰਮ ਤਾਂ ਨਹੀਂ ਇਹ ਇਹ ਪਤਾ ਨਹੀਂ ਹੋ ਸਕਦਾ ਭੇਤੀ ਹੋਵੇ ਕੋਈ ਅੱਤੜੇ ਇਸ ਟਾਈਮ ਫੋਨ ਤੇ ਕਿੰਨੇ ਗੱਲ ਹੋ ਰਹੀ ਹੈ ਆਏ ਤਾਂ ਸਾਡੀਆਂ ਕੁੜੀਆਂ ਆ ਬਾਹਰ ਆ ਅੱਛਾ ਜੀ ਇੱਕ ਅਲਮਾਰੀ ਥੋੜੀ ਹੋਰ ਕੀ ਤੋੜਿਆ ਇਹ ਇਹ ਅਲਮਾਰੀ ਤੋੜੀ ਉਹਨੇ ਆਣ ਕੇ ਬਸ ਇਹ ਬੋਲ ਫਰ ਵਾਲਾ ਕੀਤਾ ਹੋਰ ਤਾਂ ਕੁਝ ਨਹੀਂ ਛੇੜਿਆ ਪਿੰਡ ਆਪਣਾ ਕਿੱਥੇ ਜੜੂ ਹੈ ਜੀ ਹਾਂ ਜੀ ਨਾਮ ਕੀ ਵੀਰੋ ਆਪਣਾ ਮੱਖਣ ਸਿੰਘ ਆਹ ਸੰਨ ਆਫ ਕੀ ਹੈ ਬਲਦ ਕੀ ਹੈ ਮੱਖਣ ਸਿੰਘ ਕਰਮਚੰਦ ਸਿੰਘ ਜੱਦੀ ਇੱਥੇ ਰਹਿੰਦੇ ਜੱਦੀ ਰਹਿੰਦੇ ਕਦੀ ਇੱਧੇ ਚੋਰੀ ਪਹਿਲਾਂ ਤਾਂ ਨਹੀਂ ਹੋਈ ਇੱਥੇ ਨਹੀਂ ਨਹੀਂ ਕੋਈ ਪਹਿਲੀ ਵਾਰੀ ਹੋਈ ਹੈ ਸਰਬਸਾ ਰਾਤ ਦੇ 2 ਵਜੇ 42 ਮਿੰਟ ਹੋ ਚੁੱਕੇ ਆ ਕੀ ਕੰਮ ਸਾਰਾ ਪਿੰਡ ਚੋਰੀ ਹੋਈ ਛੇੜੂ ਬੰਦੇ ਆ ਮੈਨੂੰ ਫੋਨ ਆਇਆ ਸੀ ਜੀ ਸਾਡੇ ਪੰਚਾਇਤ ਮੈਂਬਰ ਜੀ ਰਾਜਪਾਲ ਦਾ ਰਾਜਪਾਲ ਨੂੰ ਪਿਆ ਪਿੰਡਾ ਕਤਹਾਵੰਦ ਸਿਆ ਅਕੋਨ ਪਲਤਾ ਹੋ ਚੋਰੀ ਹੋਈ ਹੈ ਸਾਡੇ ਲੱਗੇ ਪਰ ਪਿੰਚੇ ਵੀ ਆਏ ਸੀ ਉੱਥੇ ਤੇ ਹੋਰ ਗੋ ਤੁਹਾਨੂੰ ਵੀ ਸੱਤਿਆ ਤੁਸੀਂ ਗਰੀਬ ਮਾਟੇ ਮਟ ਲੱਗੇ ਹੋਣੇ ਕੋਲ ਸਰ ਜੀ ਬੇਕਰ ਉੱਥੇ ਜਾ ਕੇ ਦੇਖਿਆ ਸਭ ਕੁ ਟੂੜੇ ਟੂੜੇ ਸਗਾ ਪੰਜ ਸੱਤ ਕੋਨੇ ਸੋਨਾ ਡੇੜ ਰੱਖਦਾ ਹੈ ਤਾ ਪਤਾ ਨਹੀਂ ਕਿੰਨੇ ਕੋ ਜਿੰਨਾ ਉਹਨੇ ਕਿਹਾ ਉਹ ਆਇਆ ਉਹ ਬਹੁਤ ਮਾੜੀ ਗੱਲ ਆ ਚਾਤਾ ਫਰਟ ਗਿਆ ਮੇਰਾ ਪੁੱਟੜਾ ਇਹਦਾ ਸਰ ਪਹਿਲੀ ਗੱਲ ਇਹ ਹੈ ਕਿ ਤੁਹਾਡੇ ਫੋਨ ਆਉਣ ਤੋਂ ਬਾਅਦ ਅਸੀਂ ਤੁਹਾਡੇ ਕੋਲ ਪਹੁੰਚੇ ਹੋ ਪਰਿਵਾਰ ਦਾ ਹਾਲ ਕਾਫੀ ਪਰੇਸ਼ਾਨ ਸੀਗੇ ਉਹ ਦੂਜੀ ਗੱਲ ਇਹ ਹੈ ਕਿ ਤੁਸੀਂ ਮੌਕੇ ਤੇ ਪੁੱਛੇ ਹੈਗੇ ਆ ਦੇਖੋ ਨਾ ਕੀ ਇਹ ਸਖਸ ਕੌਣ ਹੋ ਸਕਦੇ ਇਹ ਕਿਉਂਕਿ ਪਹਿਲਾਂ ਵੀ ਵੈਸਟਨ ਜੂਨੀਅਰ ਵਗੈਰ ਲਈ ਚੋਰੀ ਹੋਈ ਹੈਗੀ ਇੱਥੇ ਲੁੱਟਕਾਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਹੈਗੀਆਂ ਪਿੰਡਾਂ ਦੇ ਬੰਦੇ ਵੇਦਵਨ ਚੋਰੀ ਨਹੀਂ ਹੁੰਦੀ ਕੋਈ ਸ਼ੱਕ ਵਗਰਾ ਵੀ ਹੈ ਜੀ ਕਿਸੇ ਕੋਣੋ ਸ਼ੱਕ ਮੈਂ ਹੁਣ ਅਜਿਹਾ ਨਹੀਂ ਕਰਦਾ ਮੈਂ ਅਖਰ ਜੋ ਸਵਰ ਨਾਲ ਕਰ ਰਿਹਾ ਹਾਂ ਅੱਜ ਮੈਂ ਲੱਭਣੇ ਆ ਕੋਈ ਅਸੀ ਗੱਲ ਨਹੀਂ ਹੈ ਹੋਰ ਕਿਸੇ ਬੰਦੇ ਨੂੰ ਥੋੜਾ ਹੈਲਪ ਦੀ ਮਿਲੂ ਕਿਸੇ ਦੇ ਘਰ ਦੇ ਵਿੱਚ ਅੰਦਰ ਬੜ ਕੇ ਪਰਪिकुलर ਜਗਾ ਤੇ ਜਿੱਥੇ ਜਵਾਨ ਪਿਆ ਉਥੋਂ ਚੋਰੀ ਕੀਤੀ ਜਾਵੇ ਉਹ ਉਹ ਬੰਦੇ ਕਰ ਸਕਦੇ ਆ ਜਿਹਨਾਂ ਨੂੰ ਪਤਾ ਹੁੰਦਾ ਕਿ ਤੇਰੀ ਚੀਜ਼ ਕਿੱਥੇ ਪਈ ਹੈ ਘਰ ਦੇ ਵਿੱਚ ਦੋ ਪਰਿਵਾਰ ਉੱਤੇ ਰਹਿੰਦੇ ਆ ਸਾਰੇ ਸੁੱਤੇ ਪਏ ਆ ਔਰੀਆਂ ਜਾਨਾਂ ਦੀਆਂ ਮੁੰਡੇ ਆ ਰਹਿੰਦੇ ਆ ਕਰਤੇ 23 ਰਾਤ ਨੂੰ ਨਿਕਲ ਗਏ ਦਰਵਾਜ਼ਾ ਭੰਨ ਕੇ ਆਏ ਕਿਤੇ ਵੀ ਨਹੀਂ ਪਤਾ ਜਾਣ ਲਿਖ ਨੂੰ ਪਤਾ ਜਾਂਦੀ ਨਿਕਲ ਹੋ ਜਾਣਾ ਜੀ ਸਾਰਾ ਪਤਾ ਜਰ ਉਹ ਕੋਈ ਕੀ ਕੋਈ ਸਪੈਸ਼ਲੀ ਬਾਹਰੋਂ ਨਹੀਂ ਆਏ ਪਿੰਡੋਂ ਹੀ ਆਣ ਲਿਆ ਤਾਂ ਨਾਲ ਦੇ ਪਿੰਡੋਂ ਦੇ ਤੱਕ ਕੋਈ ਫਰਕ ਨਹੀਂ ਮੈਂ ਉਸ ਰਾਤ ਦਾ ਸਮਾਂ ਹੈਗਾ ਕੀ ਲੱਗਦਾ ਜੇ ਪੁਲਿਸ ਨੂੰ ਕੋਈ ਸੂਰਤ ਦਿੱਤੀ ਕਿ ਉਹਨਾਂ ਜਦੋਂ ਉਹਨਾਂ ਨੇ ਜਿਹਨੇ ਚੋਰੀ ਹੋਈ ਉਹ ਕਹਿੰਦੇ ਪਲੀਜ਼ ਹੋ ਸਕਦਾ ਮੈਂ ਕਿ ਪੁਲਿਸ ਨਾਲ ਗੱਲ ਕਰਾਂ ਜੋ ਅਸੀਂ ਜਾ ਕੇ ਦੇਖ ਲਿਆ ਉਹ ਪੁਲਿਸ ਨਾਲ ਦੇਖ ਕੇ ਚੱਲ ਜਾਣਾ ਸਾਡੇ ਕੈਮਰੇ ਸਭ ਤੋਂ ਤੁਹਾਨੂੰ ਪੱਤਰਕਾਰਾਂ ਨਾਲ ਸਾਡੇ ਲਈ ਉਹ ਪੁਲਿਸ ਨਾਲ ਗੱਲਬਾਤ ਐਸੇ ਸਭ ਗੱਲਬਾਤ ਕਰ ਰਹੇ ਨੇ। ਕੁਝ ਮੀਰੀ ਨੌਂ ਦਾ ਸਭੀ ਤੱਕ ਉਹ ਉਹਨੇ ਮਿਲਾ ਤੁਹਾਨੂੰ ਚੱਲਣਾ ਕੀ ਕਰਨਾ ਸੀ ਇੱਥੇ ਉਹਨਾਂ ਨੂੰ ਖਜਲ ਖਰਾਬ ਕਰਨਾ ਕੋਈ ਫਾਇਦਾ ਨਹੀਂ ਹੈਗਾ। ਸਭ ਤੋਂ ਸਕ ਕੀ ਲੱਗਦਾ ਕਿ ਇਲਾਕੇ ਵਿੱਚ ਛੇੜੂ ਇਲਾਕੇ ਵਿੱਚ ਲੁੱਟਕਾਂ ਦੀ ਵਾਰਦਾਤਾਂ ਲਗਾਤਾਰੀ ਹੋ ਰਹੀਆਂ ਹਨ ਲੇਕਿਨ ਤੁਸੀਂ ਇੱਕ ਜੰਮਵਰ ਪਰਸਨ ਦੇ ਨਾਤੇ ਅੰਦੀਰੇ ਨੋਟ ਕੇ ਗਏ ਹੈਗੇ ਆ ਲੇਕਿਨ ਜਿਹੜੀ ਇਹ ਕੀ ਲੱਗਦਾ ਹੈ ਕਿ ਇਹ ਕੌਣ ਜਿਹੜੇ ਲੋਕ ਹੈਗੇ ਜਿਹੜੇ ਲਗਾਤਾਰ ਹੀ ਵਾਰਦਾਤਾਂ ਨੂੰ ਅੰਜਾਮ ਦੇਈ ਜਾਂਦੇ ਹੈਗੇ ਲੇਕਿਨ ਇਹ ਨਸ਼ਈ ਬੰਦੇ ਜਿਹੜੇ ਸਾਡੇ ਪਿੰ ਨਾਲ ਦੇ ਪਿੰਡਾਂ ਨੂੰ ਇੱਕ ਦਲਿਓ ਪੂਰਾ ਸਾਡੇ ਚੇਤਨਿਕ ਕਰ ਚੁੱਕੇ ਮੈਂ ਤਾਰਾ ਤੁਰਾ ਲਵਾਈਆਂ ਕਰਕੇ ਮੱਝੂ ਜੀ ਇਹਨਾਂ ਨੂੰ ਪਤਾ ਵੀ ਜੀ ਆਏ ਤਾਂ ਫਿਰ ਅੰਦਰ ਵੀ ਠਾਰਾ ਹੋ ਜਾਣੀ ਆ ਇਸ ਕਰਕੇ ਤੁਹਾਨੂੰ ਸਾਡੇ ਨੂੰ ਉਹਦਾ ਕੀ ਲੱਗਦਾ ਕਿ ਜਿਹੜੇ ਬੰਦੇ ਪਹਿਲਾਂ ਹੀ ਬਾੜ ਦਾਤ ਨੂੰ ਅੰਜਾਮ ਦਿੰਦੇ ਚੋਰੀ ਜੀ ਨੂੰ ਉਹੀ ਬੰਦੇ ਆ ਇਹ ਕਿਥੋਂ ਕੀ ਪਤਾ ਸਮਾਨ ਕਿੱਥੇ ਪਿਆ ਕਿਥੇ ਲੁਕੀ ਪਤੋਂ ਗਏ ਜੇ ਤੁਹਾਡੇ ਕੋਲ ਤਾਂ ਆ ਕਿ ਜਾਂ ਕਿਸੇ ਭੇਤੀ ਜਗ੍ਹਾ ਮ ਹੋ ਸਕਦਾ ਹੈ ਭੇਤੀ ਦਾ ਕਹਿਣਾ ਮੈਂ ਲੱਭ ਲੱਭ ਜੀ ਸੋ ਪੁਲਿਸ ਪ੍ਰਸ਼ਾਸਨ ਕੀ ਫੀਲ ਕਰਦੇ ਵੀਂ ਤੋਂ ਕਰਣੀ ਆ ਮਸਵੇਰੇ ਮਿਲਾਂਗਾ ਸਾਰਿਆਂ ਨੂੰ ਸਾਡੇ ਸਚੂ ਸਾਹਿਬ ਉਹ ਉਹ SP ਸਾਹਿਬ ਨੇ ਸਾਰੇ ਨਾਲ ਕਰਾਂਗੇ ਵੀ ਇੰਦਾ ਘਰ-ਬਸਤੇ ਵਿੱਚੋਂ ਰਾਤ ਨੂੰ ਚੋਰੀ ਲੂਣ ਲਪੇਂਦੀ ਰਾਤ ਨੂੰ ਫਿਰ ਤਾਂ ਜਿਹੜੇ ਕੋਸ ਰੱਖਦੇ ਹੀ ਨਹੀਂ ਕਦੇ ਨੂੰ ਲੇਕੋ ਹਮੇਸ਼ਾ ਦੇਖਦੇ ਕੱਲ ਨੂੰ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ